ਲੋਕ ਨਰਮਾ ਅੱਧੇ ਵਾਂਗੂ ਚੁੱਕ ਕੇ ਲੈ ਗਏ, ਹਜੇ ਅਸੀਂ ਪੱਲੀਆਂ ਹੀ ਧੋਈ ਜਾਂਦੇ ਹਾਂ। 90% ਨਰਮਾ ਸਹੀ ਹੈ ਇਹ, ਤੇ ਕਿਹੜਾ ਘਰ ਕੋਲੇ ਹੈ ਉਹ 90 ਖਰਾਬ ਹੋ ਗਿਆ, ਉਹ 10 ਹੀ ਸਹੀ ਹੈ। ਵੱਜ ਕੇ 29 ਮਿੰਟ ਤੇ ਮੋਬਾਈਲ ਤੇ ਹੋਇਆ ਟਾਈਮ 7:55। ਇਹ ਆ ਚੱਕ। ਹਾਂਜੀ ਦੋਸਤੋ, ਆਪਾਂ ਅੱਜ ਆਹ ਤੂੜੀ ਵਾਲ ਚੋਂ ਪੱਲੀਆਂ ਅੱਜ ਕੱਢੀਆਂ ਤੇ ਲੋਕ ਨਰਮਾ ਅੱਧੇ ਵਾਂਗੂ ਚੁੱਕ ਕੇ ਲੈ ਗਏ, ਹਜੇ ਅਸੀਂ ਪੱਲੀਆਂ ਹੀ ਧੋਈ ਜਾਂਦੇ ਹੈਗੇ। ਮੇਰਾ ਕਹਿਣ ਦਾ ਭਾਵ ਹੈ ਮੈਂ ਪੱਲੀਆਂ ਹਜੇ ਅੱਜ ਧੋ ਕੇ ਲਿਆਉਣਾ ਹੈਗਾ। ਕਾਹਦੇ ਖਾਤਰ? ਨਰਮੇ ਦੀ ਚੁਗਾਈ ਖਾਤਰ। ਨਰਮਾ ਖਰ ਖਾਸ ਇੰਨਾ ਐਤਕੀ ਥੋੜ੍ਹਾ ਜਿਹਾ ਡਾਊਨ ਹੈਗਾ ਸੁੰਡੀ ਦਾ ਕਰਕੇ, ਮੇਚੇ ਜੇ ਨਰਮ ਫੁੱਟ ਨੇ। ਤੇ ਉਹ ਮੈਂ ਛੱਤੜੇ 'ਚੋਂ ਉੱਥੋਂ ਪੱਲੀਆਂ ਕੱਢੀਆਂ ਹੈਗੀਆਂ, ਉੱਥੋਂ ਪੱਲੀਆਂ ਕੱਢੀਆਂ ਹੈਗੀਆਂ ਤੂੜੀ 'ਚੋਂ। ਤੇ ਕੁਛ ਤਾਂ ਖਰ ਧੋਤੀਆਂ ਸੀਗੀਆਂ, ਕੁਛ ਆਹ ਰਹਿ ਗਈਆਂ। ਤੇ ਮੈਂ ਪੱਲੀਆਂ ਧੋ ਕੇ ਲਿਆਉਣਾ ਹੈਗਾ ਤੇ ਨਰਮੇ ਦੀ ਚੁਗਾਈ ਊਂ ਤਾਂ ਖੈਰ ਕਈ ਦਿਨ ਹੋ ਗਏ ਕਰੀ ਜਾਂਦੇ ਨੂੰ, ਪਰ ਇੰਨਾ ਉਹ ਗੱਲ ਬਣੀ ਨਹੀਂ ਅਜੇ। ਤੇ ਨਾਲੇ ਉਹ ਇੱਕ ਅੱਧਾ ਕਿੱਲਾ ਮੈਂ ਕਿਹਾ ਚੱਲ ਉਹ 'ਚ ਪਾਣੀ ਛੱਡ ਦਾਂਗੇ ਤੇ ਪੱਲੀਆਂ ਧੋ ਕੇ ਲਿਆਉਣੇ ਭਾਈ। ਤੇ ਬਣੇ ਰਹੋ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਫਿਰ ਬਣੇ ਰਹੋ, ਬਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾਜ਼ਮੀ ਦੇਖਿਆ ਕਰੋ। ਤੁਹਾਡੇ ਸਪੋਰਟ ਤੇ ਪਿਆਰ ਦੀ ਲੋੜ ਹੈ ਭਾਈ। ਘਰ ਦੇ ਕੰਮ ਵੀ ਜ਼ਰੂਰੀ ਨਹੀਂ ਤੋਂ ਰੋਜ਼ ਬਾਹਰ ਤੁਰੇ ਫਿਰਨਾ, ਫਿਰ ਘਰੋਂ ਕਈ ਵਾਰੀ। ਬਾਕੀ ਸਮਝਦਾਰ ਹੋ ਤੁਸੀਂ, ਹੈ ਨਾ? ਤੜਕੇ ਦਾ ਟਾਈਮ ਤੇ ਆਪਾਂ ਛੱਡਦੇ ਹਾਂ ਭਾਈ ਆਪਣੀ ਬੰਬੀ। ਹੋ ਪੱਲੀਆਂ ਪਈਆਂ ਨਾ, ਇਹ ਆ ਪਈਆਂ, ਇਹ ਪੱਲੀਆਂ ਧੋਣੇ ਆ ਤੇ ਨਾਲੇ ਕਿਹੜਾ ਕੋਈ ਕਿਆਰਾ ਹੋਇਆ ਉਹ ਲਾ ਦਾਂਗੇ ਨਰਮੇ ਦਾ। ਨਰਮੇ ਥੋੜੇ ਨਾ ਹੋਰੂ ਜਿਹੇ ਹੋ ਜਾਂਦੇ ਆ ਦਿਨੇ ਅੱਜ, ਐਂ ਲੱਗਦਾ ਤਾਂ ਗਏ ਗਏ ਤੇ ਪੱਤੇ ਜੇ ਨਾ ਹੋਰੂ ਜਿਹੇ ਹੋਣ ਲੱਗ ਗਏ ਹੁਣ ਸਾਰਿਆਂ ਦੇ। ਫੁੱਟ ਤਾਂ ਖੈਰ ਸੋਹਣੇ ਖਿੜੇ ਇਹਨਾਂ ਦੇ ਸਾਰਿਆਂ ਦੇ, ਫੁੱਟ ਇੱਕ ਨੰਬਰ ਖਿੜੇ ਇਹਨਾਂ ਦੇ। ਕਿਹੜੇ ਘਰ ਕੋਲੇ ਨਰਮਾ ਉਹ ਥੋੜਾ ਜ਼ਿਆਦਾ ਕੰਡਮ ਹੋ ਗਈ ਗੱਡੀ ਉਹਨਾਂ ਦੀ। ਆਹ ਫੁੱਟ ਤੁਹਾਨੂੰ ਦਿਖਾਵਾਂ ਸਾਰੇ ਫੁੱਟ ਭਾਈ ਇਸ ਤਰ੍ਹਾਂ ਦੇ ਆ ਦੇ। ਇਹਦਾ ਵਿੱਚ ਟਾਵੇਂ ਖਰ ਹੁੰਦੇ ਆ ਕਿਵੇਂ ਆ ਇਹਦੀ ਕੌਡੀ ਜਿਹਾ ਹਨਾ, ਤੇ ਊਂ ਤਕਰੀਬਨ ਠੀਕ ਹੈ ਖਰ। 90% ਨਰਮਾ ਸਹੀ ਹੈ ਇਹ, ਤੇ ਕਿਹੜਾ ਘਰ ਕੋਲੇ ਹੈ ਉਹ 90 ਖਰਾਬ ਹੋ ਗਿਆ, ਉਹ 10 ਹੀ ਸਹੀ ਹੈ। ਇੰਨਾ ਫਰਕ ਹੈ ਦੇਖ ਲਓ ਨਰਮੇ ਦਾ ਉਹਨਾਂ ਦਾ ਤੇ ਇਹਦਾ। ਪਤਾ ਨਹੀਂ ਕੀ ਹੋ ਗਿਆ ਉਹਨੂੰ। ਇੱਕੋ ਜਿਹੀਆਂ ਦਵਾਈਆਂ ਕਰੀਆਂ, ਇੱਕੋ ਜਿਹੇ ਪਾਣੀ ਲਾਏ, ਇੱਕੋ ਜਿਹੀ ਸੇਵਾ ਕਰੀ ਹੈ। ਉਹ ਸਮਾਂ ਦੀ ਗਮਾਰੇ ਵਾਲਾ ਵਾਹਨ ਸੀ, ਇਹ ਸਮਾਂ ਦੀ ਕਣਕ ਵਾਲੇ ਜੂਠੇ ਵਾਹਨ ਸੀਗੇ। ਚੱਲ ਲਾਉਣੇ ਕਿਆਰਾ ਨਾ ਪੱਲੀਆਂ ਧੋਣੇ ਅੱਜ।
ਪੱਲੀਆਂ ਨਾਲ ਮਾਰਦੇ ਆ ਮੱਥਾ, ਇਹੀ ਨਰਮਾ ਚੁਗਣ ਖਾਤਰ ਪੱਲੀਆਂ ਧੋਣੇ ਆ। ਤਾਂ ਛੱਡਦੇ ਆ ਬੰਬੀ। ਇਹ ਤੇ ਹੋਇਆ 7:29 ਮਿੰਟ ਤੇ ਮੋਬਾਈਲ ਤੇ ਹੋਇਆ ਟਾਈਮ 7:55 ਮਿੰਟ। ਇਹਦਾ ਤੇ ਇਹਦਾ ਟਾਈਮ ਗਲਤ ਆ, ਕਿਉਂਕਿ ਇੱਥੇ ਪਹਿਲਾਂ ਨੈਟਵਰਕ ਆਉਂਦਾ ਹੁੰਦਾ ਸੀ, ਤਰੀਕ ਆਉਂਦੀ ਸੀ, ਉਹ ਸਭ ਕੁਝ ਨਿਕਲ ਗਿਆ, ਉੱਡ ਗਿਆ। ਇੱਥੇ ਨੈਟਵਰਕ ਨਹੀਂ ਆਉਂਦਾ, ਇਹ 'ਚ ਸਿਮ ਸੀਗਾ। ਤੇ ਹੁਣ ਆਪਾਂ ਮੋਟਰ ਕਰਦੇ ਹਾਂ ਔਨ। ਔਨ ਹੋ ਗਈ। ਆਹ ਦੇਖਦੇ ਹਾਂ ਉਧਰ ਬੰਬੀ ਚੱਲਦੀ ਹੈ। ਤੜਕੇ ਤੜਕੇ ਦਾ ਟਾਈਮ ਹੈ, ਪਾਣੀ ਘੱਟ ਕੱਢੂਗੀ, ਥੋੜ੍ਹਾ ਜਿਹਾ ਪਾਣੀ ਕੱਢੂਗੀ, ਮੰਨ ਲਾ ਇੰਚ ਕੁ ਲਾ ਲਓ, 1.5 ਕੁ ਇੰਚ ਲਾ ਲਓ। ਆ ਦੇਖ, ਹੋ ਸਕਦਾ ਚੱਲ ਕੇ ਬੰਦ ਹੋ ਜਾਂਦੀ ਹੈ, ਕੇਰਾਂ ਚੱਲ ਪੈਂਦੀ ਹੈ ਖਰਾ। ਤੇ ਤੜਕੇ ਦਾ ਟਾਈਮ ਹੈ, ਇਹ ਘੱਟੋ ਘੱਟ 10 ਤੋਂ ਬਾਅਦ ਸਰੀਰ ਬਣੂਗਾ ਇਹਦਾ, ਕੋਹੜ ਕਿਰਲੇ ਵਾਂਗੂ, ਫੇਰ ਪੰਗਰਦਾ ਸਰੀਰ ਇਹਦਾ। ਡੱਗੀ ਭਰਨ ਤੇ ਕਿੰਨਾ ਟਾਈਮ ਲੱਗ ਗਿਆ ਨਾ, ਨਹੀਂ ਥੋੜ੍ਹੀ ਜਿਹੀ ਹੋਣੀ ਸੀ, ਚਾਰ ਕੁ ਉਂਗਲਾਂ। ਚੱਲ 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 ਚੱਲ। ਇਹਦਾ ਪਾਣੀ ਆਇਆ ਦੇ ਕਿਵੇਂ 45 ਨਹੀਂ ਪਾਣੀ ਆ ਕੱਢਦੇ ਹੁੰਦੇ ਮੀਂਹ ਵਾਲੇ ਦਿਨ। ਆ ਗਿਆ, ਆ ਗਿਆ ਪਾਣੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਆ ਚੱਕ। ਤੇ ਪਾਣੀ ਜਾਊਗਾ ਇੱਧਰ ਵੀ ਆਹ ਆਏਂ ਆਏਂ। ਇਹ ਵਧੀ ਜਾਊਗਾ ਨਾਲ ਦੀ ਨਾਲ, ਕਿਵੇਂ ਧੁੱਪ ਆਉਂਦੀ ਜਾਊਗੀ। ਤੇ ਪਲੇਟਾਂ ਆਪਣੀਆਂ ਸਿੱਧੀਆਂ ਤੇ ਸਿਆਲ 'ਚ ਨਾ ਥੋੜ੍ਹੀਆਂ ਜਿਹੀਆਂ ਟੇਢੀਆਂ ਕਰ ਦਾਂਗੇ ਇਹਨਾਂ ਨੂੰ ਆਏਂ। ਕਈ ਵੀਰਾਂ ਦੀਆਂ ਤਾਂ ਹੈਗੀਆਂ ਹੁਣ, ਉਹ ਸੀ ਸੋਲਰ 'ਚ ਖੜ੍ਹ ਜਾ। ਇਹ ਕਿਵੇਂ ਆ ਹੈ, ਆ ਟੇਢੀਆਂ ਹੈ ਨਾ, ਤੇ ਇਹਨਾਂ ਨੂੰ ਕਰ ਦਾਂਗੇ। ਤੇ ਆਪਾਂ ਇੱਥੇ ਪੱਲੀਆਂ ਧੋਣੇ ਆ ਭਾਈ। ਤੇ ਆ ਪਾਣੀ ਵੀਰਾਂ ਦਾ ਝੋਨੇ ਚੱਲੀ ਜਾਂਦਾ ਹੈਗਾ, ਲਗਾਤਾਰ ਕੰਟੀਨਿਊ ਜਾਰੀ ਹੈ। ਪਿੱਛੋਂ ਪਾਈਪ ਆਉਂਦੀ ਹੈਗੀ, ਧੋਰੀ ਪਾਈਪ ਹੈ, ਇਹ ਧੋਰੀ ਖਾਲ ਹੈ ਭਾਈ। ਕਈ ਬੰਦੇ ਨਵੇਂ ਭਰਾ ਜੁੜ ਜਾਂਦੇ ਆ, ਪੁਰਾਣਿਆਂ ਨੂੰ ਤਾਂ ਖੈਰ ਸਾਰਿਆਂ ਨੂੰ ਪਤਾ ਹੈ। ਕਿਤੇ ਐਂ ਆਖੀ ਉਹ ਇਹ ਰੋਜ਼ ਹੀ ਦਿਖਾਉਣ ਲੱਗ ਜਾਂਦਾ ਪਾਣੀ ਜਾ। ਉਹ ਕਈ ਭਰਾਵਾਂ ਨੂੰ ਖੈਰ ਨਵੇਂ ਜੁੜਦੇ ਆ ਨਾ, ਉਹਨਾਂ ਨੂੰ ਨਹੀਂ ਪਤਾ ਹੋਣਾ। ਆਹ ਪਾਈਪ ਹੈ, ਇਹ 'ਚ ਡੱਗੀ ਪਾਣੀ ਡਿੱਗਦਾ, ਉਹ ਨਿਕਲਦਾ ਜਾ ਕੇ ਗੁਰਦੁਆਰੇ ਕੋਲੇ ਉੱਥੇ। ਥੋੜ੍ਹੀ ਜਿਹੀ ਉਹਨਾਂ ਨਿਕਲਦਾ 3 ਕਿੱਲੇ, ਤੇ ਪਿੱਛੋਂ ਵੀ ਪਾਈਪ ਆਉਂਦੀ ਹੈਗੀ 5 ਕਿੱਲੇ, ਤੇ ਇੱਥੇ ਹੀ ਪਾਣੀ ਨਿਕਲਦਾ ਆਪਣੇ ਵਾਹਣ ਕੋਲੇ ਕੱਲਾ ਬਸ।
ਪੱਲੀਆਂ ਦਿੱਤੀਆਂ ਧੋ ਤੇ ਆਪਾਂ ਹੁਣ ਇੱਥੋਂ you go, ਪਹਿਲਾਂ ਇਹਨਾਂ ਨੂੰ ਸੁਕਾਉਣੇ ਆ। ਹਾਂਜੀ ਦੋਸਤੋ, ਆਪਾਂ ਨਰਮਾ ਦਿੱਤਾ ਲਾ। ਇਹ ਤਾਂ ਊਂ ਵੀ ਮਰੀ ਜਾਂਦਾ ਸੀ, ਭਲਾਂ ਦੀ ਲਾਉਂਦਾ ਚਾਹੇ ਨਾ ਲਾਉਂਦਾ। ਤੇ ਚੱਲ ਪਾਣੀ ਨਾ ਗਿੱਲੇ ਨਾ ਹੋ ਗਿਆ, ਚੱਲ ਕੋਈ ਫੁੱਟ ਜੇ ਭਾਰੇ ਹੋ ਜਾਣਗੇ, ਹੋਰ ਖਿੜੇ ਹੋਣਗੇ, ਕਿਉਂਕਿ ਇਹ ਧੁੱਪ ਨਾਲ ਬਾਹਲਾ ਅਲਸਾ ਗਿਆ ਸੀ, ਥੱਲੇ ਭੁੰਜੀ ਲੱਗ ਗਿਆ ਸੀ। ਆਹ ਨਹੀਂ ਹਜੇ ਅਲਸਾਉਂਦਾ ਸੀ, ਆਹ ਬਾਹਲਾ ਅਲਸਾਉਂਦਾ ਸੀ। ਤੇ ਤਾਂਹੀਓਂ ਲਾਤਾ ਅੱਜ ਭਾਈ, ਤੇ ਕੰਪਲੀਟ ਹੋ ਗਿਆ। ਬਸ ਇਹ ਤੜਕੇ ਛੱਡੀ ਸੀ ਮੋਟਰ ਸਾਢੇ ਕੁ, ਨਾ 8:55 ਤੇ, ਹਾਂ। ਤੇ ਹੁਣ ਟਾਈਮ ਹੋ ਗਏ 4:15 ਤੇ ਮੈਂ ਬੰਦ ਕਰਤੀ ਭਾਈ। ਜੇ ਬਲੌਗ ਤੁਹਾਨੂੰ ਠੀਕ ਲੱਗਿਆ ਤਾਂ ਦੇਖ ਲਿਆ ਕਰੋ ਭਰਾਵਾ, ਜੇ ਨਹੀਂ ਕੋਈ ਧੱਕਾ ਵੀ ਨਹੀਂ, ਤੇ ਨਹੀਂ ਅੱਗੇ ਤੁਸੀਂ ਸਕਿੱਪ ਕਰ ਸਕਦੇ ਹੋਗੇ। ਤਾਂ ਦੇਖਣ ਵਾਸਤੇ ਤੁਹਾਡਾ ਸ਼ੁਕਰੀਆ। ਤਾਂ ਹੁਣ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।